ਕਾਂਗਰਸ ਪਾਰਟੀ ਦੇ ਗੜ੍ਹ ਮੰਨੇ ਜਾਂਦੇ ਮੁਹੱਲਾ ਮਹਿਤਾਬਗੜ੍ਹ ਦੇ ਵਿੱਚ ਨਸ਼ਾ ਤਸਕਰਾਂ ਦੀ ਸਿਆਸੀ ਖੇਤਰ ਦੀ ਆੜ ਵਿੱਚ ਖੁੱਲ੍ਹੇਆਮ ਨਸ਼ੇ ਦੀ ਵਿਕਰੀ ਕੀਤੀ ਜਾ ਰਹੀ ਹੈ। ਕੁਝ ਸਮੇਂ ਕਾਂਗਰਸੀ ਕੌਂਸਲ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਵੀ ਕਰਦੇ ਹਨ, ਜਿਨ੍ਹਾਂ ਨੂੰ ਲੈ ਕੇ ਅੱਜ ਅਹਿਮ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ।
ਜੀ ਸਾਹਿਬ, ਅੱਜ ਤੁਸੀਂ ਵੀ ਕਹਿ ਲਓ ਕਿ ਮਹਿਤਾਬਗੜ੍ਹ ਮਹੱਲੇ ਦੇ ਵਿੱਚ ਮੀਟਿੰਗ ਅਟੈਂਡ ਕੀਤੀ ਹੈ, ਕਿੱਦਾਂ ਦੇ ਹਾਲਾਤ ਸੀ ਤਾਂ ਕਿਸ ਹਾਲਾਤਾਂ ਦੇ ਵਿੱਚ ਮੀਟਿੰਗ ਹੋਈ ਹੈ, ਤਾਂ ਕੀ ਆ- ਤੁਹਾਨੂੰ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਵਾ?
ਖੋਸਲਾ ਜੀ, ਮਹਿਤਾਬਗੜ੍ਹ ਮੁਹੱਲੇ ਦਾ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ ਕਿ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਇੱਥੇ ਨਸ਼ਾ ਵਿਕਦਾ ਜਾਂ ਹਰ ਇੱਕ ਕੰਮ ਗਲਤ ਹੁੰਦੇ ਆ, ਠੀਕ ਆ। ਇਹਨਾਂ ਨੂੰ ਰੋਕਣ ਵਾਸਤੇ ਅਸੀਂ ਚੰਦੀ ਸਾਹਿਬ ਦੇ ਨਾਲ ਰਲ ਕੇ ਪੂਰੀ ਟੀਮ ਦੇ ਮੰਗਾ ਨਾਹਰ ਜੀ ਨੂੰ ਤਿਆਰ ਕੀਤਾ ਔਰ ਇਹਨਾਂ ਦਾ ਪ੍ਰੋਗਰਾਮ ਇੱਥੇ ਰੱਖਿਆ ਆ ਕਿ ਕਾਫੀ ਇੱਥੇ ਜਿਹੜਾ ਆ ਲੀਡਰਾਂ ਦਾ ਡਰ ਸੀਗਾ, ਜਿਹੜਾ ਕੋਈ ਲੀਡਰ ਬੋਲ, ਜੇ ਕੋਈ ਬੱਚਾ ਬੋਲਦਾ ਸੀ ਜਾਂ ਕੋਈ ਬੋਲਦਾ ਸੀ ਤਾਂ ਉਹਨੂੰ ਡਰਾਇਆ ਧਮਕਾਇਆ ਜਾਂਦਾ ਸੀ, ਰਾਜਨੀਤਿਕ ਪਾਰਟੀਆਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਵੀ ਤੁਸੀਂ ਕਿਸੇ ਦੇ ਖਿਲਾਫ ਨਹੀਂ ਬੋਲਣਾ। ਪਰ ਅੱਜ ਮੰਗਾ ਜੀ ਨੇ ਹਿੰਮਤ ਕੀਤੀ ਹੈ ਕਿ ਸਾਰਿਆਂ ਨਾਲ, ਚੰਦੀ ਸਾਹਿਬ ਨਾਲ, ਸਾਰੀ ਟੀਮ ਨਾਲ ਸੰਪਰਕ ਕੀਤਾ ਆ, ਉਹ ਬੜਾ ਡਟ ਕੇ ਇੱਥੇ ਪ੍ਰੋਗਰਾਮ ਰਖਾਇਆ ਔਰ ਚੰਦੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਵੀ ਤਰ੍ਹਾਂ ਦਾ ਮੇਰੇ ਵਰਕਰ ਨੂੰ ਹੱਥ ਲੱਗ ਗਿਆ ਜਾਂ ਕੋਈ ਧੱਕਾ ਹੋਇਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ ਜਿਹੜਾ ਕੋਈ ਇੱਦਾਂ ਦਾ ਕੰਮ ਕਰੇਗਾ।
ਕਹਿ ਕਹਿਣ ਦਾ ਮਤਲਬ ਕਿ ਲੋਕਾਂ ਦੇ ਵਿੱਚ ਹੁਣ ਡਰ ਦਾ ਜਿਹੜਾ ਮਾਹੌਲ ਖਤਮ ਹੋਊਗਾ?
ਬਿਲਕੁਲ ਖਤਮ ਹੋਏਗਾ ਜੀ, ਬਿਲਕੁਲ ਖਤਮ ਹੋਏਗਾ। ਔਰ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਆ, ਇਹ ਇਹਨਾਂ ਨੇ ਦੱਸਿਆ ਆ ਵੀ ਸਕੂਲ ਦੇ ਲਾਗੇ ਅ, ਕੂੜੇ ਦਾ ਢੇਰ ਲੱਗਦਾ ਜਾਂ ਕੋਈ ਜੰਜ ਘਰ ਦਾ ਨਹੀਂ ਹੈਗਾ, ਉਹ ਅਸੀਂ ਰਲ ਮਿਲ ਕੇ ਸਾਰਾ ਚੰਦੀ ਸਾਹਿਬ ਦੇ ਨਾਲ ਰਲ ਮਿਲ ਕੇ ਅਸੀਂ ਟਾਈਮ ਰੱਖਾਂਗੇ, ਇਹ ਏਰੀਏ ਦਾ ਅਸੀਂ ਰਾਊਂਡ ਵੀ ਲਾਵਾਂਗੇ, ਜਿੱਦਾਂ ਸਕੂਲ, ਕਾਲਜ, ਜੰਜ ਘਰ ਹੈਗੇ ਆ, ਅਸੀਂ ਦੇਖਾਂਗੇ ਔਰ ਨਾਲ ਨਾਲ ਅਸੀਂ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਉਹ ਹੱਲ ਕਰਾਵਾਂਗੇ।
ਸਰ, ਅੱਜ ਜਿਹੜੇ ਕਿ ਮਹੱਲਾ ਮਹਿਤਾਬਗੜ੍ਹ ਦੇ ਵਿੱਚ ਤੁਹਾਡੇ ਵੱਲੋਂ ਇੱਕ ਅਹਿਮ ਮੀਟਿੰਗ ਰੱਖੀ ਗਈ ਆ, ਇਹ ਕਹਿ ਲਓ ਕਿ ਕਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਮਿਲਿਆ ਤੇ ਕਿਸ ਤਰੀਕੇ ਨਾਲ ਲੋਕਾਂ ਦਾ ਜਿਹੜਾ ਕਿ ਡਰ ਤੁਹਾਡੇ ਵੱਲੋਂ ਕੱਢਿਆ ਗਿਆ ਵਾ?
ਬਿਲਕੁਲ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਇੱਥੇ। ਦੂਜਾ, ਇਹ ਲੋਕਾਂ ਦਾ ਜਿਹੜਾ ਡਰ ਆ ਨਾ, ਮੈਂ ਬਿਲਕੁਲ ਖਤਮ ਕਰ ਦੇਣਾ ਚਾਹੁੰਦਾ। ਮੈਂ ਸਪੈਸ਼ਲ ਅੱਜ ਇੱਥੇ ਮੀਟਿੰਗ ਰਖਾਈ ਸੀ ਕਿਉਂਕਿ ਇਹ ਪਰਿਵਾਰ ਜਿਹੜੇ ਆ, ਇਹ ਹਲਕਾ ਮੇਰਾ ਪਰਿਵਾਰ ਆ ਔਰ ਮੈਂ ਚਾਹੁੰਦਾ ਨਹੀਂ ਆ ਕਿ ਕਿਸੇ ਵੀ ਨਸ਼ੇ ਦਾ ਕੋਈ ਵੀ ਸੌਦਾਗਰ ਆਪਣੇ ਹਲਕੇ 'ਚ ਰਵੇ। ਔਰ ਮੇਰੀ ਅਗਲੇ ਦਿਨਾਂ 'ਚ ਮੈਂ ਇਹਨਾਂ ਨੂੰ ਸਖਤ ਚੇਤਾਵਨੀ ਆ, ਜਿੰਨੇ ਵੀ ਇਹ ਕਾਂਗਰਸ ਦੇ ਐਮਸੀ ਕੰਮ ਕਰਦੇ ਆ ਨਸ਼ੇ ਦੇ, ਦੂਜਿਆਂ ਨੂੰ ਮੈਂ ਕੁਝ ਨਹੀਂ ਕਹਿੰਦਾ, ਜਿਹੜੇ ਨਸ਼ੇ ਦਾ ਕੰਮ ਕਰਦੇ ਆ, ਇਹ ਜਾਂ ਤਾਂ ਮੇਰਾ ਹਲਕਾ ਛੱਡ ਦੇਣ ਤੇ ਜਾਂ ਜੇਲ੍ਹਾਂ ਲਈ ਜਾਣ ਲਈ ਤਿਆਰ ਹੋਣ।
ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਤੇ ਤੁਹਾਡੇ ਏਜੰਡੇ ਲਾਉਂਗੇ ਤਾਂ ਕਿਹੜੇ ਕਿਹੜੇ ਕਹਿ ਲਓ ਕਿ ਮੁਹੱਲਿਆਂ ਦੇ ਵਿੱਚ ਜਿਹੜੇ ਕਿ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ, ਖੌਫ ਦਾ ਮਾਹੌਲ ਹੁੰਦਾ ਵਾ, ਕਿਸ ਤਰੀਕੇ ਨਾਲ ਦੂਰ ਕੀਤਾ ਜਾਊਗਾ?
ਦੇਖੋ, ਡਰ ਦਾ ਮਾਹੌਲ ਕੁਛ ਨਹੀਂ ਹੁੰਦਾ, ਇਹ ਡਰਾਉਂਦਿਆਂ ਨੂੰ, ਜਿਹੜੇ ਡਰਦੇ ਆ ਉਹਨਾਂ ਨੂੰ ਡਰਾਉਂਦੇ ਆ, ਕਿਉਂਕਿ ਮੈਂ ਬਿਲਕੁਲ ਸਾਫ਼ ਕਹਿ ਦੇਣਾ ਚਾਹੁੰਦਾ ਕਿ ਡਰਨ ਦੀ ਕੋਈ ਲੋੜ ਨਹੀਂ ਆ। ਨਸ਼ੇ ਤੇ ਮੇਰਾ ਸਾਥ ਦਿਓ, ਮੈਂ ਤੁਹਾਡੇ ਨਾਲ ਆ, ਜਦੋਂ ਮਰਜ਼ੀ ਮੈਨੂੰ ਬੁਲਾਇਓ। ਇਹਨਾਂ ਦਾ ਕੋਈ ਡਰ ਨਹੀਂ ਹੈ, ਕੋਈ ਏਡੀਆਂ ਵੱਡੀਆਂ ਚੀਜ਼ਾਂ ਨਹੀਂ, ਇਹ ਸਿਰਫ ਡਰਾਉਂਦੇ ਆ ਤੇ ਡਰਨ ਦੀ ਲੋੜ ਨਹੀਂ ਤੁਹਾਨੂੰ ਕਿਸੇ ਨੂੰ।
ਕੀ ਮੈਸੇਜ ਕੀ ਕਨਵੇ ਕਰਨਾ ਚਾਹੋਗੇ ਇੱਧਰ ਇਹ ਸਾਰੇ ਏਰੀਆ ਨੂੰ?
ਮੈਂ ਸਾਰੇ ਇਸ ਏਰੀਆ ਨੂੰ ਇਹੀ ਮੈਸੇਜ ਕਨਵੇ ਕਰਨਾ ਚਾਹੁੰਦਾ, ਮੇਰਾ ਸਾਥ ਦਿਓ, ਆਪਾਂ ਤਕੜੇ ਹੋ ਕੇ ਇਸ ਨਸ਼ੇ ਦੇ ਜਿਹੜਾ ਸਾਡੇ ਏਰੀਆ 'ਚ ਵਿਕਦਾ ਇਹਨਾਂ ਨੂੰ ਖਤਮ ਕਰੀਏ, ਇਹਨੂੰ ਸੌਦਾਗਰਾਂ ਨੂੰ ਜੇਲ੍ਹਾਂ 'ਚ ਭੇਜੀਏ ਨਸ਼ੇ ਦੇ।
ਕਹ ਲਓ ਕਿ ਆਮ ਪਾਰਟੀ ਵੱਲੋਂ ਪਹਿਲੀ ਵਾਰ ਇੱਕ ਸ਼ੁਰੂਆਤ ਕੀਤੀ ਗਈ ਹੈ ਕਿ ਇੱਕ ਜਿਹੜੀ ਕਿ ਲੋਕਾਂ ਦਾ ਡਰ ਕੱਢਣ ਲਈ ਇੱਕ ਪਹਿਲੀ ਵਾਰ ਇੱਕ ਮੀਟਿੰਗ ਰੱਖੀ ਗਈ, ਉਹ ਵੀ ਖਾਸ ਏਰੀਆ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਡਰ ਕੋਈ ਨਹੀਂ ਆ, ਡਰ ਕੱਢਣ ਲਈ ਨਹੀਂ ਰੱਖੀ ਗਈ। ਅਸੀਂ ਇੱਕ ਏਰੀਆ ਪਿਨ ਪੁਆਇੰਟ ਕੀਤਾ ਸੀ ਜਿੱਥੇ ਨਸ਼ਾ ਬਹੁਤ ਵਿਕਦਾ, ਔਰ ਮੇਰੀ ਕੋਸ਼ਿਸ਼ ਆ ਅਗਲੇ ਦਿਨ ਅਗਲੇ ਦਿਨਾਂ 'ਚ ਹੋਰ ਵੀ ਜਿੱਥੇ ਨਸ਼ਾ ਦਾ ਜ਼ਿਆਦਾ ਕੰਮ ਹੁੰਦਾ ਪਿਆ ਵਾ, ਮੈਨੂੰ ਪਤਾ ਲੱਗਾ, ਉਹਨਾਂ ਏਰੀਆ 'ਚ ਜਾ ਕੇ ਉੱਥੇ ਵੀ ਮੀਟਿੰਗ ਕੀਤੀ ਜਾਊਗੀ।